ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਅੱਜ ਬਾਈ ਇੱਕ ਤੋਹਫਾ ਲੈ ਕੇ ਆਇਆ ਮੇਰੇ ਚੈਨਲ ਤੇ ਵੀ ਪਹਿਲਾ ਤੋਹਫਾ ਹੋਇਆ ਇੱਕ ਸੁਹੱਪਣ ਦੇ ਵਿੱਚ ਵੀ, ਦੁੱਧ ਦੇ ਵਿੱਚ ਵੀ, ਕੱਦ ਕਾਠ ਤੇ ਰੇਟ ਵੀ ਬਾਈ ਤੋਂ ਵੀਡੀਓ 'ਚ ਹੀ ਕਰਾਵਾਂਗੇ ਤੇ ਕਰਾਵਾਂਗੇ ਵੀ ਜਾਇਜ਼। ਜਿਹਨੇ ਮੇਲਾ ਲੁੱਟਣਾ ਬਸ ਪਹਿਲੀਆਂ 'ਚ ਹੀ ਫੋਨ ਕਰਕੇ ਤੇ ਸੌਦਾ ਕਰ ਲਿਓ। ਬੈੜ ਕਿਸੇ ਪਾਸੋਂ ਵੀ ਖੁੰਝੀ ਨਹੀਂ ਹੈਗੀ, ਪਿਓਰ ਐਚ ਐਫ, ਛੋਟਾ ਕੰਨ ਬੋਦੀ ਵਾਲੀ ਤੇ ਥਣ ਥੱਪਾ, ਕੱਦ ਕਾਠ ਤੇ ਬਾਕੀ ਮਗਰ ਬੱਚਾ ਹੈਗਾ ਬੱਛਾ, ਜੇ ਕਿਤੇ ਬੱਛੀ ਦੇ ਜਾਂਦੀ ਫਿਰ ਤਾਂ ਇੱਦੋਂ ਵੀ ਗੱਲ ਬਣ ਜਾਣੀ ਸੀ। ਹੁਣ ਆਪਾਂ ਪਹਿਲਾਂ ਤੁਹਾਨੂੰ ਥਣ ਲੇਵਾ ਚੈੱਕ ਕਰ ਲਿਓ ਇੱਕ ਵਾਰ। ਢਾਈ ਕੁ ਦਾ ਟਾਈਮ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਇਹਨੇ ਆਰਡਰ ਬਹੁਤ ਵੱਡਾ ਤਿਆਰ ਕਰ ਲੈਣਾ। ਤੇ ਹੁਣ ਆਪਾਂ ਬਾਈ ਜੀ ਤੋਂ ਪਹਿਲਾਂ ਨਾਮ ਤੇ ਐਡਰੈਸ ਪੁੱਛਾਂਗੇ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ। ਬਾਈ ਜੀ ਇੱਥੇ ਆ ਜਾਓ ਸਾਹਮਣੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਪੂਰਾ ਨਾਮ ਤੇ ਐਡਰੈਸ ਦੱਸ ਦਿਓ।
ਬੰਤਾ ਸਿੰਘ।
ਹਾਂਜੀ। ਪਿੰਡ ਪਿੰਡ ਜ਼ਿਲ੍ਹਾ ਤੁਸੀਂ Mobile number?
ਕਿੰਗਰਾ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਚੁਰਾਨਵੇਂ ਛੇ ਇਕੱਤੀ ਪਚਵੰਜਾ ਜ਼ੀਰੋ ਬਵੰਜਾ।
ਦੁਬਾਰਾ ਬੋਲਿਓ ਨੰਬਰ।
ਚੁਰਾਨਵੇਂ ਛੇ ਇਕੱਤੀ ਪਚਵੰਜਾ ਜ਼ੀਰੋ ਬਵੰਜਾ।
ਹਾਂਜੀ। ਹਾਂ, ਤੇ ਆਪਣਾ ਇਹ ਬੈੜ ਕਿਹੜੇ ਸੂਏ ਆ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਸੂਏ ਆ ਤੁਹਾਡੇ ਕੋਲੇ, ਘਰ ਦੀ ਆ ਨਾ?
ਹਾਂ ਜੀ, ਘਰ ਦੀ ਹੈ ਜੀ।
ਪਹਿਲੇ ਸੂਏ ਨੇ ਕਿੰਨਾ ਦੁੱਧ ਦਿੱਤਾ?
ਇਹਨੇ ਬਾਈ ਤੇਈ ਲੀਟਰ ਦੁੱਧ ਦਿੱਤਾ ਜੀ।
ਗੱਲਾਂ ਉਹਨਾਂ ਦੀਆਂ ਸੱਚੀਆਂ ਸੱਚੀਆਂ ਦੱਸਿਓ ਬਸ, ਵੀ ਜਿਹੜੀ ਆਪਾਂ ਕੋਈ ਵਿੱਚੋਂ ਖੋਟ ਮੱਠ ਵਾਲੀ ਨਾ ਨਿਕਲੇ ਗੱਲ। ਤੇ ਬਾਈ ਲੀਟਰ ਦੁੱਧ ਕੱਢਿਆ?
ਹਾਂਜੀ ਹਾਂਜੀ, ਬਾਈ ਤੇਈ ਲੀਟਰ ਦਿੱਤਾ ਜੀ।
ਹਾਂ, ਬਾਕੀ ਬਾਈ ਜੀ ਤੁਸੀਂ ਮਾੜਾ ਨੇੜੇ ਹੋਇਓ। ਆ ਬਾਈ ਦਾ ਕੱਦ ਛੇ ਫੁੱਟ ਦੇ ਕਰੀਬ ਆ ਤੇ ਉਸ ਹਿਸਾਬ ਨਾਲ ਕੱਦ ਦੀ ਜੱਜਮੈਂਟ ਕਰ ਲਿਓ। ਬਾਕੀ ਬੇਲ ਆ ਕੈਮਰੇ 'ਚ ਮਸਾਂ ਹੀ ਆਉਂਦੀ ਆ ਪੂਰੀ, ਵੇਲ ਵੂਲ ਬਹੁਤ ਵੱਡੀ ਆ। ਤੇ ਥਣ ਲੇਵਾ ਵੀ ਤੁਹਾਨੂੰ ਦਿਖਾ ਦਿੰਦੇ, ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ। ਆਰਡਰ ਵੀ ਬਹੁਤ ਵਧੀਆ ਆ, ਜਾਣੇ ਫਿਕਸ ਜਿਹਾ ਆਰਡਰ ਆ, ਇਹ ਨਹੀਂ ਗਾ ਲਮਕਵਾਂ ਜਿਹਾ ਨਹੀਂ ਹੈਗਾ। ਬਾਕੀ ਬੈੜ ਦੂਜੇ ਸੂਏ ਬਾਈ ਨਵਾਂ ਹਾਣ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਕਰਕੇ ਨਾ ਤੇ ਆਪਣਾ ਵੀਡੀਓ ਦੇ ਵਿੱਚ ਹੀ ਰੇਟ ਕਰਾਵਾਂਗੇ, ਰੇਟ ਵੀ ਜਾਇਜ਼ ਹੀ ਕਰਾਵਾਂਗੇ। ਬਾਈ ਇੱਕ ਵਾਰੀ ਤੋਰ ਕੇ ਦਿਖਾਓ। ਥੋੜ੍ਹਾ ਜਿਹਾ ਕੈਮਰੇ ਤੋਂ ਬਹੁਤ ਡਰਦਾ।
ਆ ਦੇਖੋ ਜੀ, ਨਵਾਂ ਹਾਣਾ, ਜਿਵੇਂ ਕਹਿੰਦੇ ਟਪੂਸੀਆਂ ਮਾਰਦੀ ਫਿਰਦੀ ਆ। ਮੈਂ ਮੋੜ ਲਿਓ। ਕਿਸੇ ਵੀ ਪਾਸੋਂ ਬੈੜ ਖੁੰਝੀ ਨਹੀਂ ਹੈਗੀ, ਕੱਦ ਕਾਠ ਵੱਲੋਂ, ਬੇਲ ਤੇ ਬੋਦੀ ਵਾਲੀ, ਛੋਟੇ ਕੰਨ ਦੀ, ਪਿਓਰ ਐਚ ਐਫ ਆ। ਥਣ ਲੇਵਾ ਇੱਕ ਵਾਰ ਨੇੜੇ ਤੋਂ ਦੁਬਾਰਾ ਚੈੱਕ ਕਰਾ ਦਿੰਦੇ ਆ। ਬਾਕੀ ਆ ਮਿਲਕ ਵੇਨਜ ਦੇਖ ਲਓ, ਤੁਹਾਡੇ ਸਾਹਮਣੇ ਆ। ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ, ਦੁੱਧ ਵਾਲੀਆਂ ਨਾੜਾਂ, ਬਹੁਤ ਵਧੀਆ। ਤੇ ਬਾਕੀ ਬਾਈ ਪਹਿਲੇ ਸੂਏ ਦੁੱਧ ਜਦੋਂ ਬਾਈ ਲੀਟਰ ਕੱਢਤਾ ਤਾਂ ਹੁਣ ਤਾਂ ਘੱਟੋ ਘੱਟ ਨਾ ਵਾਲੇ ਪੱਚੀ ਤਾਂ ਦੇਣੇ ਦੇਣਾ ਹੱਕ ਬਣਦਾ, ਤੇ ਇਹ ਤੋਂ ਵੱਧ ਦਾ ਵੀ ਚਾਂਸ। ਬਾਕੀ ਬਾਈ ਦੁੱਧ ਸੇਵਾ ਦਾ ਹੁੰਦਾ। ਬਾਈ ਜੀ, ਖਾਣ ਪੀਣ ਤੋਂ ਖੁੱਲ੍ਹੀ ਆ ਕੋਈ ਪਾਤੀ ਚੀਜ਼?
ਹਾਂ ਹਾਂ, ਕੁਛ ਭਾਵੇਂ ਮਰਜ਼ੀ ਪਾਈ ਜਾਓ, ਖਾਣ ਪੀਣ ਨੂੰ ਖੁੱਲ੍ਹੀ ਆ।
ਤੇ ਇਹਦਾ ਲੈਣ ਦੇਣ ਦਾ ਫਿਕਸ ਜਿਹਾ ਰੇਟ ਹੀ ਦੱਸਿਓ ਬਸ, ਬਾਹਲਾ ਲੰਮਾ ਨਾ ਕਰਿਓ। ਕਿੰਨੇ ਪੈਸੇ ਵੱਟਣੇ ਆ?
ਇਹਦੇ ਪਚਾਨਵੇਂ ਹਜ਼ਾਰ ਰੇਟ ਆ ਜੀ ਇਹਦਾ।
ਮਾਨਤਾਨ ਕਰ ਦਿਓਗੇ ਮਾੜਾ ਮੋਟਾ?
ਹਾਂ, ਮਾਨਤਾਨ ਹੋ ਜੂਗਾ ਜੀ।
ਦੇਖੋ ਜੀ, ਬਾਈ ਜੀ ਨੇ ਰੇਟ ਵੀ ਜਾਇਜ਼ ਹੀ ਕਰਿਆ ਬੈਠ ਦੇ ਹਿਸਾਬ ਨਾਲ। ਬਾਈ ਮੈਨੂੰ ਤਾਂ ਜਾਇਜ਼ ਲੱਗਦਾ, ਬਾਕੀ ਤੁਸੀਂ ਆਪਦੀ ਹਿਸਾਬ ਨਾਲ ਜਿੰਨਾ ਲਾ ਕੇ ਦੇਖੋ। ਤੇ ਬਾਕੀ ਜੇ ਨੇੜੇ ਆ ਕੇ ਦੇਖੋਗੇ ਨਾ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਵੀ ਟਰੱਕ ਜਿੱਡੀ ਵਹਿੜ ਆ, ਕਿਸੇ ਪਾਸੋਂ ਵੀ ਖੁੰਝੀ ਨਹੀਂ ਹੈਗੀ। ਤੇ ਦੁੱਧ ਵਾਲੇ ਵੀਰ ਕੋਲੇ ਕਿਸੇ ਜਿਹੜਾ ਮੈਂ ਕਿ ਡੇਅਰੀ 'ਚ ਕੰਮ ਕਰਦੇ ਆ, ਉਹਨਾਂ ਵਾਸਤੇ ਇੱਕ ਤੋਹਫਾ ਹੀ ਹੋਊਗਾ। ਬਾਕੀ ਬਾਈ ਦਾ ਨੰਬਰ ਸਕਰੀਨ 'ਤੇ ਲਾਵਾਂਗੇ, ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਨਾਲ ਲੋਕੇਸ਼ਨ ਦਾ ਪਤਾ ਕਰੋ, ਰੇਟ ਮੁਕੱਰਰ ਕਰਕੇ ਬੇਸ਼ੱਕ ਦੋ ਡੰਗ ਚੋ ਕੇ ਦੇਖੋ। ਤੇ ਇੱਕ ਵਾਰੀ ਉੱਥੇ ਖੜ੍ਹ ਕੇ ਦੁਬਾਰਾ ਨਾਮ ਤੇ ਐਡਰੈਸ ਦੱਸ ਦਿਓ। ਕਿਹੜਾ ਗੁਆੜ ਕਿਹੜਾ ਵੱਜਦਾ ਆਪਣਾ? ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ। ਅਗਵਾੜ ਕਿਹੜਾ?
ਗਵਾੜ ਕਿੱਲਾ ਦਾ ਜੀ।
ਤੁਹਾਡਾ ਪੂਰਾ ਸ਼ੁਭ ਨਾਮ ਕੀ ਆ?
ਬੰਤਾ ਸਿੰਘ KINGRA ਜੀ।
ਬੰਤਾ ਸਿੰਘ KINGRA ਵਾਲੇ ਸਾਡੇ ਗੋਤੀ ਆ ਬਾਈ ਜੀ, ਆਪਣਾ ਵੀ KINGRA DAIRY FARM ਆ। ਤੇ ਬਾਈ ਜੀ ਦਾ ਨੰਬਰ ਲਾਵਾਂਗੇ ਸਕਰੀਨ 'ਤੇ, ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਬੈੜ ਦੀ ਜਾਣਕਾਰੀ ਲੈ ਸਕਦੇ ਹੋ। ਯਾਨੀ ਜਿੱਥੋਂ ਤੱਕ ਮੇਰਾ ਆਈਡੀਆ ਵੀ ਜਿਹਨੇ ਪਹਿਲਾਂ ਬਾਜੀ ਮਾਰ ਗਿਆ ਤਾਂ ਉਹਦੇ ਵਾਸਤੇ ਸਮਝ ਲਾ ਇਹ ਇੱਕ ਜਣਾ ਗਿਫਟ ਹੀ ਜਿੱਤ ਲੈਣਾ। ਮੈਂ ਵੀਡੀਓ ਦੇਖਣ ਸਾਰ ਬਾਈ ਨੂੰ ਫੋਨ ਕਰੋ ਅਤੇ ਖਰੀਦੋ। ਓਕੇ ਬਾਈ, ਸਤਿ ਸ਼੍ਰੀ ਅਕਾਲ।